ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਜਲਾਲਪੁਰ ਖੁਰਦ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਜਲਾਲਪੁਰ ਤੇ ਮਾਲੂਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਜਲਾਲਪੁਰ ਦੀ ਟੀਮ, ਜਿਸ ਨੂੰ 31,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਮਾਲੂਪੁਰ ਦੀ ਟੀਮ, ਜਿਸ ਨੂੰ 21,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਜਲਾਲਪੁਰ ਖੁਰਦ ਦੀ ਟੀਮ ਵਿੱਚ ਮੰਨਾ ਬੱਗਾ ਪਿੰਡ, ਪਹਿਲਵਾਨ, ਸੁੱਖਾ ਬਾਜਵਾ, ਪੋਲਾ, ਹੈਰੀ ਤੇ ਕਰਨ ਖੇਡੇ। ਤੇ ਦੂਜੇ ਪਾਸੇ ਮਾਲੂਪੁਰ ਦੀ ਟੀਮ ਵਿੱਚ ਜਿੰਦੂ ਸੀਚੇਵਾਲ, ਸੱਤੂ ਸ਼ੇਰਪੁਰ, ਜੋਧਾ, ਮੰਨੂ ਸੁਰਖਪੁਰ ਤੇ ਸੋਨੂ ਖੇਡੇ। ਤੇ ਅਗਲੇ ਕਬੱਡੀ ਕੱਪ ਜਾਲੂਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਵਾਨਪੁਰਾ ਤੇ ਅਬਾਨ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਵਾਨਪੁਰ ਤੇ ਸੈਕੰਡ ਰਹੀ ਅਬਾਨ ਦੀ ਟੀਮ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੁੱਖਾ ਨਿਰੰਜਨਪੁਰੀਆ ਤੇ ਬੈਸਟ ਸਟਾਪਰ ਬਣਿਆ ਖੁਸ਼ ਅਟਵਾਲ। ਬੈਸਟ ਰੇਡਰ ਤੇ ਸਟਾਪਰ ਨੂੰ ਗੋਲਡ ਰਿੰਗਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਭਗਵਾਨਪੁਰ ਦੀ ਟੀਮ ਵਿੱਚ ਮਹਿਤਾਬ ਜਫਰਵਾਲ, ਅਨੂ ਭੁੱਡਾ ਥੇ, ਗੋਲੂ ਸਿੱਧਵਾਂ, ਹਰਮਨ ਜਲਾਲਪੁਰ, ਜੱਸ ਚੌੜੇ ਮਾਜਰੇ, ਭੂਰੀ ਭੂਰੇ ਨੰਗਲ, ਸੁੱਖਾ ਨਿਰੰਜਨਪੁਰੀਆ ਤੇ ਖੁਸ਼ ਅਟਵਾਲ ਖੇਡੇ। ਤੇ ਦੂਜੇ ਪਾਸੇ ਅਬਾਨ ਦੀ ਟੀਮ ਵਿੱਚ ਗਿੰਦਾ ਸੈਦੋਵਾਲ, ਜੱਗਾ ਬੋਪਾਰਾਏ, ਅਲੀ ਅਬਾਨ, ਫਤਿਹ ਸੈਦੋਵਾਲ, ਮਾਊ ਕਾਲਾ ਸੰਘਿਆ ਖੇਡੇ। ਤੇ ਅਗਲੇ ਕਬੱਡੀ ਕੱਪ ਭੋਗੀਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਧਨੌਰੀ ਤੇ ਸੁਰਖਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਧਨੌਰੀ ਦੀ ਟੀਮ, ਜਿਸ ਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਸੁਰਖਪੁਰ ਦੀ ਟੀਮ, ਜਿਸ ਨੂੰ 75,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਵੀ ਦਿਓਰਾ ਤੇ ਬੈਸਟ ਸਟਾਪਰ ਬਣਿਆ ਜੋਧਾ ਸੁਰਖਪੁਰ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਧਨੌਰੀ ਪੰਜਾਬ ਦੀ ਟੀਮ ਵਿੱਚ ਰਵੀ ਦਿਓਰਾ, ਜੋਤ ਰਾਮਗੜ੍ਹ ਸਰਦਾਰਾਂ, ਮਨੀ ਧਨੌਰੀ, ਸ਼ੇਰੂ ਧਨੌਰੀ ਤੇ ਭੋਲਾ ਧਨੌਰੀ ਖੇਡੇ। ਤੇ ਦੂਜੇ ਪਾਸੇ ਸੁਰਖਪੁਰ ਦੀ ਟੀਮ ਵਿੱਚ ਜੀਤ ਕੋਟਲੀ, ਲੱਡੂ ਦੁਗਾਲ, ਭਿੰਦਾ ਸੱਜਣ ਵਾਲੀਆ, ਜਾਦਾ ਸੁਰਖਪੁਰ ਤੇ ਜੋਧਾ ਸੁਰਖਪੁਰ ਖੇਡੇ। ਤੇ ਅਗਲੇ ਕਬੱਡੀ ਕੱਪ ਰਾਨੇਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭੰਗਾਲ ਕਲਾਂ ਤੇ ਲੋਟਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭੰਗਾਲ ਕਲਾਂ ਦੀ ਟੀਮ, ਜਿਸ ਨੇ 16 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਲੋਟਾਂ ਦੀ ਟੀਮ, ਜਿਸ ਨੇ 12 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਮਨ ਮੱਲੀਆਂ ਤੇ ਕੁਲਵੰਤ ਕਕਰਾਲੀ, ਦੋਨੋਂ ਜੁਆਇੰਟ, ਤੇ ਬੈਸਟ ਸਟਾਪਰ ਬਣਿਆ ਵਾਹਿਗੁਰੂ ਸੀਚੇਵਾਲ। ਬੈਸਟ ਰੇਡਰ ਤੇ ਸਟਾਪਰ ਨੂੰ ਗੋਲਡ ਰਿੰਗਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਲੋਟਾਂ ਦੀ ਟੀਮ ਵਿੱਚ ਅਮਨ ਬਿੱਲੀ ਲੱਲੀਆਂ, ਮਲੂਕ ਅਲੀ, ਜਿੰਦਰ ਰੁੜਕਾ, ਕੁਲਜੀਤ ਰਾਣੇਵਾਲ, ਸਦੀਕ ਸ਼ਕਰਪੁਰ, ਗੱਗੀ ਖੀਰਾਂਵਾਲੀ, ਹੈਪੀ, ਗੁਰਮੀਤ ਮੰਡੀਆਂ, ਕੁਲਵੰਤ ਕਕਰਾਲੀ ਤੇ ਗਾਲਾ ਪਾਊਆ ਖੇਡੇ। ਤੇ ਦੂਜੇ ਪਾਸੇ ਭੰਗਾਲ ਕਲਾਂ ਦੀ ਟੀਮ ਵਿੱਚ ਵਾਹਿਗੁਰੂ ਸੀਚੇਵਾਲ, ਸ਼ਕਤੀਮਾਨ ਸੰਘਵਾਲ, ਬੁੱਗਾ ਮੱਲੀਆਂ, ਭਿੰਦਾ ਮੁੱਲੇਵਾਲ ਖਹਿਰਾ, ਪੰਮਾ ਫਤਿਹਪੁਰ, ਬਿੰਦਾ ਟਿੱਬਾ, ਸੋਨੂ ਗੁੱਜਰ ਟਿੱਬਾ, ਲੱਡਾ ਬੱਲਪੁਰੀਆਂ, ਰਮਨ ਮੱਲੀਆਂ ਤੇ ਬੰਟੀ ਟਿੱਬਾ ਖੇਡੇ। ਤੇ ਅਗਲੇ ਕਬੱਡੀ ਕੱਪ ਚੌਕਰਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ NRI ਮੰਡੀ ਤੇ ਚੌਕਰਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ NRI ਮੰਡੀ ਦੀ ਟੀਮ, ਜਿਸ ਨੂੰ 41,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਚੌਕਰਾਂ ਦੀ ਟੀਮ, ਜਿਸ ਨੂੰ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਮੰਡੀ ਦੀ ਟੀਮ ਵਿੱਚ ਸੁੱਖਾ ਮਾਹਲਾ, ਸੋਹਣ ਰੁੜਕੀ, ਤੀਰਥ ਜੌਲ, ਗੁਰਦੀਪ ਮਾਧੋਪੁਰ ਖੇਡੇ। ਤੇ ਦੂਜੇ ਪਾਸੇ ਚੌਕਰਾਂ ਦੀ ਟੀਮ ਵਿੱਚ ਲੱਖਾ ਚੀਮਾ, ਗੋਗੋ ਰੁੜਕੀ, ਮਣੀ ਮੱਲੀਆਂ ਤੇ ਪਿੰਦੂ ਸੀਚੇਵਾਲ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਦੇ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਨਾਲ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਆ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।